ਗੁਰਦੁਆਰਾ ਗੁਰੂ ਕੇ ਮਹਿਲ ਵਿਖੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ 350 ਸਾਲਾ ਸ਼ਹੀਦੀ ਪੁਰਬ ਨੂੰ ਸਮਰਪਿਤ ਇੱਕ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਭਾਈ ਗੁਰਇਕਬਾਲ ਸਿੰਘ ਜੀ ਨੇ ਸ਼ਿਰਕਤ ਕੀਤੀ।
ਨਾਨਕ ਘਰ ਕੇ ਗੋਲੇ, ਰਾਖੋ ਰਾਖਣਹਾਰ ਦਿਆਲਾ। ਸੁ ਕਹੋ ਟਲ ਗੁਰ ਸੇਵੀਐ, ਅਹਨਿਸ ਸਹਜ ਦਰਸ਼ਨ ਪਰਸਿਆ ਗੁਰੂ ਕਾ।
ਇੱਕ ਮਿੰਟ, ਸਿੰਘ ਸਾਹਿਬ ਸਾਹਮਣੇ।
ਬੋਲੇ ਸੋ ਨਿਹਾਲ।
ਭਾਈ ਸਾਹਿਬ ਜੀ।
ਸੋ ਨਿਹਾਲ।
ਬਾਬਾ ਜੀ, ਭਾਈ ਸਾਹਿਬ ਜੀ।
ਮਨਾਈ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ?
ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਕਿਰਪਾ ਸਦਕਾ, ਗੁਰੂ ਤੇਗ ਬਹਾਦਰ ਸਾਹਿਬ ਦੀ ਨਜ਼ਰ ਨਾਲ ਧੰਨ ਭਾਈ ਮਤੀ ਦਾਸ ਜੀ, ਧੰਨ ਭਾਈ ਸਤੀ ਦਾਸ ਜੀ, ਧੰਨ ਭਾਈ ਦਿਆਲਾ ਜੀ ਅਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ 350 ਸਾਲਾ ਸ਼ਹੀਦੀ ਦਿਹਾੜਾ ਅੱਜ ਬੜੇ ਹੀ ਪਿਆਰ, ਅਦਬ ਤੇ ਸਤਿਕਾਰ ਨਾਲ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪ੍ਰਕਾਸ਼ ਸਥਾਨ ਗੁਰੂ ਕਾ ਮਹਿਲ ਵਿਖੇ ਮਨਾਇਆ ਜਾ ਰਿਹਾ ਹੈ। ਬਹੁਤ ਹੀ ਕਿਰਪਾ ਹੋ ਰਹੀ ਹੈ। ਬਹੁਤ ਵੱਡਾ ਇਕੱਠ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਿਆਰ ਵਿੱਚ, ਜਿਹੜਾ ਵੀ ਅੱਜ ਆਇਆ ਹੈ, ਉਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਿਆਰ ਵਿੱਚ ਅੱਜ ਇੱਥੇ ਪਹੁੰਚਿਆ। ਸੋ ਸੰਗਤ ਜੀ, ਜਿੰਨਾ ਧੰਨਵਾਦ ਕਰੀਏ ਪੰਜਾਬ ਦੀਆਂ ਸੰਗਤਾਂ ਦਾ, ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਅਤੇ ਇੱਥੇ ਦੇ ਮੈਨੇਜਰ ਸਾਹਿਬ, ਜਿੰਨੇ ਪ੍ਰਬੰਧਕ, ਜੋ ਜੋ ਭਾਈ ਸਾਹਿਬ ਨੂੰ ਅਸੀਂ ਬੇਨਤੀਆਂ ਕਰੀਆਂ, ਇਹਨਾਂ ਨੇ ਖੜੇ ਮੱਥੇ, ਕੋਈ ਸ਼ਿਕਨ ਨਹੀਂ, ਜੀ ਆਇਆਂ ਨੂੰ ਕਹਿ ਕੇ ਸਾਰਾ ਵੱਡਾ ਪ੍ਰਬੰਧ, ਪਿਆਰ ਵਾਲਾ ਪ੍ਰਬੰਧ ਸਾਰਾ ਇੱਥੇ ਕੀਤਾ। ਸਾਰੀ ਦਿੱਲੀ ਦੀਆਂ ਸੰਗਤਾਂ ਭਾਈ ਸਾਹਿਬ ਦੇ ਰਿਣੀ ਨੇ ਔਰ ਆਸ ਕਰਦੇ ਆ ਅੱਗੇ ਵੀ ਜਦ ਵੀ ਭਾਈ ਸਾਹਿਬ ਨੂੰ ਇਸ ਤਰ੍ਹਾਂ ਬੇਨਤੀਆਂ, ਭਾਈ ਸਾਹਿਬ ਜੀ ਪਿਆਰ ਬਖਸ਼ਣਗੇ। ਸੋ ਬਹੁਤ ਬਹੁਤ ਧੰਨਵਾਦ ਮੈਨੇਜਰ ਬਿਕਰਮਜੀਤ ਸਿੰਘ ਜੀ, ਜਿਹੜੇ ਐਸਜੀਪੀਸੀ ਦੇ ਮੈਨੇਜਰ ਸਾਹਿਬ ਨੇ, ਨਾਲ ਅਜੈ ਸਿੰਘ ਜੀ ਜਿਹੜੇ ਮੀਤ ਮੈਨੇਜਰ ਸਾਹਿਬ ਨੇ, ਦੋਨਾਂ ਨੇ ਰਲ ਕੇ, ਚਾਹੇ ਉਹ ਸਰਾਵਾਂ ਹੋਣ, ਚਾਹੇ ਉਹ ਗੁਰਦੁਆਰੇ ਦੀ ਕੋਈ ਵੀ ਸੇਵਾਵਾਂ ਹੋਣ, ਚਾਹੇ ਪ੍ਰਚਾਰ ਪ੍ਰਸਾਰ ਕੋਈ ਵੀ ਹੋਏ, ਉਹਨਾਂ ਨੇ ਖੁੱਲ੍ਹਾ ਦਿਲ ਕਰਕੇ ਇਹ ਸਾਰੇ ਹੀ ਸੰਗਤਾਂ ਨੂੰ ਮਾਣ ਦਿੱਤਾ ਔਰ ਇਹ ਜਿਹੜਾ ਸਮਾਗਮ ਅੱਜ ਚੜ੍ਹਦੀ ਕਲਾ ਵਿੱਚ ਹੋਇਆ, ਸਭ ਦਾ ਬਹੁਤ ਬਹੁਤ ਧੰਨਵਾਦ। ਗੁਰੂ ਤੇਗ ਬਹਾਦਰ ਸਾਹਿਬ ਜੀ ਕਿਰਪਾ ਕਰਨ, ਸਭ ਦੀ ਝੋਲੀਆਂ ਭਰਨ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੇ ਧਾਇ, ਸਭ ਥਾਈ ਹੋਏ ਸਹਾਇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭਾਈ ਸਾਹਿਬ।
ਸ਼ਤਾਬਦੀ ਮਨਾਈ ਜਾ ਰਹੀ ਹੈ।
ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰਾਂ ਦੀ ਅਪਾਰ ਕਿਰਪਾ ਦਾ ਸਦਕਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪੂਰਾ ਸਹਿਯੋਗ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪੂਰਾ ਸਹਿਯੋਗ, ਸ਼ਬਦ ਚੌਂਕੀ ਜਥਾ ਗੁਰਦੁਆਰਾ ਸੀਸਗੰਜ ਸਾਹਿਬ ਸਾਡੇ ਪਾਹੁਲ ਵੀਰ ਜੀ ਨਾਲ ਸਾਰਾ ਜਥਾ, ਇਹ ਬੀਬੀ ਕੋਲਾਂ ਭਲਾਈ ਕੇਂਦਰ ਨੂੰ ਮਾਣ ਦਿੱਤਾ ਇਹਨਾਂ ਨੇ। ਗੁਰੂ ਤੇਗ ਬਹਾਦਰ ਮਹਾਰਾਜ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, 350 ਸਾਲਾ ਸ਼ਹੀਦੀ ਸ਼ਤਾਬਦੀ ਅੱਜ ਗੁਰੂ ਕੇ ਮਹਿਲ ਵਿਖੇ ਤਕਰੀਬਨ 2:30 ਵਜੇ ਤੋਂ ਦੀਵਾਨ ਚੱਲ ਰਹੇ ਨੇ, ਜਿਹੜੇ ਰਾਤ 12 ਵਜੇ ਤੱਕ ਚੱਲਣਗੇ। ਕੱਲ 31 ਤਰੀਕ ਬਾਬਾ ਬਕਾਲਾ ਸਾਹਿਬ ਨੇ, ਇਹੋ ਟਾਈਮ ਹੀ 11 ਵਜੇ ਬਾਬਾ ਬਕਾਲਾ ਸਾਹਿਬ ਅੰਮ੍ਰਿਤ ਸੰਚਾਰ ਹੈ। ਤੇ ਸਾਰੀ ਇੰਨੀ ਕਿਰਪਾ ਹੈ ਪਾਹੁਲ ਵੀਰ ਜੀ ਨੇ, ਨਾਲ ਇਹਨਾਂ ਦੇ ਸਹਿਯੋਗੀਆਂ ਨੇ, ਕਿਰਪਾ ਗੁਰੂ ਤੇਗ ਬਹਾਦਰ ਜੀ ਦੀ ਹੈ। ਤਕਰੀਬਨ 35 ਕੁ ਬੱਸਾਂ ਦਿੱਲੀ ਤੋਂ ਆਈਆਂ ਨੇ, ਸੰਗਤਾਂ ਸਾਰੀਆਂ ਲੈ ਕੇ ਆਏ ਨੇ ਔਰ ਦਿੱਲੀ ਦੀਆਂ ਸੰਗਤਾਂ ਅੱਗੇ ਸਿਰ ਝੁਕਦਾ ਸਾਡਾ, ਜਿਹੜਾ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੇ ਚਰਨਾਂ ਨਾਲ ਇੰਨਾ ਪਿਆਰ, ਹਰ ਜਥਾ ਬੜੇ ਪਿਆਰ 'ਚ ਹਾਜ਼ਰੀ ਲਾ ਰਿਹਾ ਹੈ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਆਪ ਸਾਰੇ ਕਾਰਜ ਨਿਰਵਿਘਨਤਾ ਸਹਿਤ ਸੰਪੂਰਨ ਕਰਾਉਣ ਤੇ ਇਸੇ ਤਰ੍ਹਾਂ ਪੰਥ ਦੇ ਵਿੱਚ ਆਪਸ ਵਿੱਚ ਪ੍ਰੇਮ ਪਿਆਰ ਚੜ੍ਹਦੀ ਕਲਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।